ਬਠਿੰਡਾ ਦੇ ਧੋਬੀ ਬਾਜ਼ਾਰ ਦੇ ਵਿੱਚ ਅੱਜ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਗਾਹਕਾਂ ਨੂੰ ਆਵਾਜ਼ਾਂ ਮਾਰਨ ਵਾਲੇ ਦੋ ਹੌਕਰ ਆਪਸ ਦੇ ਵਿੱਚ ਭਿੜ ਪਏ ਅਤੇ ਮਾਮਲਾ ਇੰਨਾ ਗਰਮਾ ਗਿਆ ਕਿ ਭਾਰੀ ਪੁਲਿਸ ਫੋਰਸ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਅਤੇ ਪੁਲਿਸ ਦੇ ਨਾਲ ਵੀ ਹੱਥਾਪਾਈ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਫਿਲਹਾਲ ਪੁਲਿਸ ਵੱਲੋਂ ਮੌਕੇ ਤੋਂ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਅਤੇ ਖਬਰ ਲਿਖੇ ਜਾਣ ਤੱਕ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਧੋਬੀ ਬਾਜ਼ਾਰ ਦੀਆਂ, ਜਿੱਥੇ ਕਿ ਅੱਜ ਦੁਪਹਿਰ ਗਾਹਕਾਂ ਨੂੰ ਆਵਾਜ਼ ਮਾਰਨ ਵਾਲੇ ਦੋ ਦੁਕਾਨਦਾਰ ਆਪਸ ਦੇ ਵਿੱਚ ਭਿੜ ਗਏ ਅਤੇ ਭਿੜਨ ਤੋਂ ਬਾਅਦ ਹੀ ਉੱਥੇ ਹੰਗਾਮਾ ਹੋਣਾ ਸ਼ੁਰੂ ਹੋ ਗਿਆ ਅਤੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਅਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਕੁਝ ਲੋਕਾਂ ਨੂੰ ਆਪਣੇ ਨਾਲ ਲਿਜਾਇਆ ਗਿਆ। ਇਸ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦੇ ਨਾਲ ਵੀ ਹੱਥੋਂ ਪਾਈ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ, ਜੋ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਉੱਥੇ ਇਸ ਮਾਮਲੇ ਤੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਵਨ ਨੇ ਦੱਸਿਆ ਕਿ ਫਿਲਹਾਲ ਦੋਵਾਂ ਧਿਰਾਂ ਦੇ ਲੋਕਾਂ ਨੂੰ ਬੁਲਾਇਆ ਗਿਆ ਹੈ ਅਤੇ ਜਿਸ ਹਿਸਾਬ ਦੀ ਵੀ ਉਹ ਬਿਆਨ ਲਿਖਾਉਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਪਰ ਦੱਸਣਾ ਬਣਦਾ ਹੈ ਕਿ ਧੋਬੀ ਬਾਜ਼ਾਰ ਸ਼ਹਿਰ ਦਾ ਵਿਅਸਤ ਬਾਜ਼ਾਰ ਹੈ ਅਤੇ ਉੱਥੇ ਇਸ ਤਰ੍ਹਾਂ ਦੀ ਘਟਨਾ ਹੋਣਾ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰਦਾ ਹੈ।
ਜੀ ਸਾਡੇ ਨਾ ਇੱਥੇ ਬਾਹਰ ਖੜ ਕੇ ਇਹਨਾਂ ਨੇ ਨਸ਼ੇੜੀ ਬੰਦੇ ਰੱਖੇ ਹੋਏ ਨੇ, ਉਹ ਪੁਲਿਸ ਲੈ ਗਈ, ਉਹਦਾ ਮੈਡੀਕਲ ਕਰਾਉਣਾ ਚਾਹੀਦਾ, ਉਹ ਪਤਾ ਲੱਗੂ ਵੀ ਉਹ ਸਾਰਾ ਨਸ਼ਾ ਕਰਕੇ ਸਾਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਉਹਨੇ ਹੈਂ, ਇਸ ਕਰਕੇ ਲੜਾਈ ਹੋਈ ਹੈ ਜੀ।
ਪੁਲਿਸ ਵਾਲੇ ਆਏ ਸੀ, ਪੁਲਿਸ ਵਾਲੇ ਨੂੰ ਕੁੱਟਿਆ?
ਹਾਂ, ਪੁਲਿਸ ਵਾਲਿਆਂ ਦੇ ਮਗਰ ਪੈ ਗਏ ਸਾਰਾ ਇਹ ਮਹਿਕਮਾ ਜਿੰਨਾ ਇਹਨਾਂ ਦੇ ਇਹਨਾਂ ਦੇ ਸੌ ਬੰਦਾ ਹੈ ਜੀ, ਇਹਨਾਂ ਦੇ ਇਹਨਾਂ ਦੇ ਸੌ ਬੰਦਾ ਹੈ, ਇਹਨਾਂ ਮੁਲਾਜ਼ਮ ਸੌ ਦਾ ਸੌ ਪੁਲਿਸ ਵਾਲੇ ਦੇ ਪੈ ਗਏ ਮਗਰ।
ਸਾਰੇ ਜੀ ਸੌ ਬੰਦਾ ਲੱਗਿਆ ਉਹਨਾਂ ਨੇ।
ਪੁਲਿਸ ਵਾਲੇ ਇੰਸਪੈਕਟਰ ਨੂੰ ਖੜੇ ਕੁੱਟ ਕੇ, ਇੰਸਪੈਕਟਰ ਨੂੰ ਕੁੱਟ ਗਏ ਇਹ, ਇੰਸਪੈਕਟਰ ਸਾਹਿਬ ਨੂੰ ਕੁੱਟ ਕੇ ਗਏ ਨੇ ਇਹ। ਉਹ ਇੰਸਪੈਕਟਰ ਸਾਹਿਬ ਬੜੇ ਪੁੱਛ ਲਓ, ਉਹ ਸਾਹਮਣੇ ਇੰਸਪੈਕਟਰ ਸਾਹਿਬ ਹੈਗੇ ਆ।
ਇਹਨਾਂ ਦਾ ਬਾਊ ਦਾ ਹੁਕਮ ਸੀਗਾ, ਬਾਊ ਦਾ ਹੁਕਮ ਸੀ ਇਹਨਾਂ ਦਾ, ਇਹਨਾਂ ਦਾ ਬਾਊ ਦਾ ਹੁਕਮ ਸੀਗਾ।
ਦੀ ਗੋਠੀ ਵਾਲੇ ਤਾਂ ਨਾਲ ਹੀ ਦੁਕਾਨ ਵਾਲੇ ਆਪਸ ਦੀ ਹਾਕਾਂ ਮਾਰਨ ਪਿੱਛੇ ਲੜੇ ਹੈਗੇ, ਗਾਹਕਾਂ ਨੂੰ ਬੁਲਾਉਣ ਪਿੱਛੇ। ਇੰਸਪੈਕਟਰ ਸਾਹਿਬ ਆਏ ਤੇ ਈਸਰ ਆਏ, ਇਹਨਾਂ ਨੇ ਨਾ ਤਾਂ ਇੰਸਪੈਕਟਰ ਸਾਹਿਬ ਦੇ ਆ ਕੇ ਜਫੋ ਜਫੀ ਹੋਏ ਆ ਆ ਗੋਠੀਆਂ ਦੇ ਮੁਲਾਜ਼ਮ, ਨਾਲੇ ਸਾਨੂੰ ਢਾਹ ਕੇ ਇਹਨਾਂ ਨੇ ਇੱਥੇ ਸਾਡੇ ਬੇਇੱਜ਼ਤੀ ਕੀਤੀ ਹੈ ਸ਼ਰੇਆਮ, ਤੇ ਸਾਡੇ ਕਹਿਣ ਤੇ ਵੀ ਲੜਨੋਂ ਨਹੀਂ ਹਟੇ।
ਕਿੰਨੇ ਕੁ ਬੰਦੇ ਸੀ ਕੋਈ ਪੁ-
ਇਹਨਾਂ ਦੇ ਪੰਜਾਹ ਮੁਲਾਜ਼ਮ ਆ, ਇੱਕ ਸੇ ਇੱਕ ਜਿਹੜਾ ਬੰਦਾ ਲੜਦਾ ਸੀ ਉਹਨੂੰ ਲੈ ਕੇ ਜਾਣ ਲੱਗੇ, ਇਹ ਪੰਜਾਹ ਮੁਲਾਜ਼ਮ ਸਾਨੂੰ ਚਿੰਬੜ ਗਏ ਇੱਥੇ ਸੜਕ ਦੇ ਵਿਚਾਲੇ। ਇਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ, ਸਮੇਤ ਐਸਐਚਓ ਨਾਲ ਕੀਤੀ ਹੈ।
ਪੁਲਿਸ ਦਾ ਖੌਫ ਨਹੀਂ ਕੀ ਅਹ, ਕਹਿੰਦੇ ਹਥਿਆਰ ਵੀ ਇਹਨਾਂ ਕੋਲ ਹੈਗੇ ਆ ਮੁੰਡੇ ਦੇ?
ਇਹ ਨਹੀਂ ਸਾਨੂੰ ਪਤਾ, ਅਸੀਂ ਹਥਿਆਰ ਨਹੀਂ ਵੇਖ ਕੇ, ਪਰੰਤੂ ਇਹਨਾਂ ਜਿਹੜੇ ਇਹਨੇ ਜਿੰਨੇ ਸੇਲਜ਼ਮੈਨ ਨੇ ਉਹਨਾਂ ਨੇ ਸਾਰਿਆਂ ਨਾਲ ਪੁਲਿਸ ਨਾਲ ਹੱਥੋਂ ਪਾਈ ਕੀਤੀ ਹੈ।
ਕਿੰਨੇ ਕੁ ਬੰਦੇ ਫੜ ਕੇ ਆਏ?
ਇਹ ਮੈਨੂੰ ਨਹੀਂ ਪਤਾ ਕਿੰਨੇ ਬੰਦੇ ਫੜ ਕੇ ਗਏ, ਪਰੰਤੂ ਇਹਨੇ ਪੰਜਾਹ ਸੱਠ ਮੁਲਾਜ਼ਮ ਸੀ, ਅਸੀਂ ਇੱਕ ਬੰਦੇ ਨੂੰ ਲੈ ਕੇ ਜਾ ਰਹੇ ਸੀ, ਇਹ ਲੜਦਾ ਸੀ, ਉਹਨਾਂ ਨਾਲ ਲਿਜਾਣ ਦੀ, ਉਹਨੂੰ ਛੁਡਾਉਣ ਦੀ ਖਾਤਰ ਸਾਡੇ ਨਾਲ ਵੀ ਕੁੱਟਮਾਰ ਕੀਤੀ ਹੈ।
ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਇੱਥੇ ਧੋਬੀ ਬਾਜ਼ਾਰ ਦੇ ਵਿੱਚ ਦੋ ਦੁਕਾਨਾਂ, ਇੱਕ ਗੋਠੀ ਕਲਾਥ ਹਾਊਸ ਵਾਲਾ, ਦੂਸਰੇ ਹੈਗੇ ਆ ਸ਼੍ਰੀ ਸਾੜੀ ਵਾਲੇ। ਇਹ ਦੋਨਾਂ ਹੀ ਦੁਕਾਨਦਾਰਾਂ ਨੇ ਆਪਣੇ ਹੱਕ ਰੱਖੇ ਹੋਏ ਆ, ਜਿਹੜੇ ਗਾਹਕਾਂ ਨੂੰ ਆਵਾਜ਼ਾਂ ਮਾਰ ਕੇ ਬੁਲਾਉਂਦੇ ਆ ਤੇ ਇਹ ਹਾਕਰ ਆ ਜਿਹੜੇ ਅੱਜ ਆਪਸ ਵਿੱਚ ਬਹਿਸ ਪਏ। ਬਹਿਸਣ ਤੋਂ ਬਾਅਦ ਇਹਨਾਂ ਦੀ ਉੱਥੇ ਆਪਸ ਵਿੱਚ ਹੱਥੋਂ ਪਾਈ ਹੋ ਗਈ, ਇੱਕ ਦੂਜੇ ਨੂੰ ਇਹ ਗਾਲਾਂ ਕੱਢਣ ਲੱਗ ਪਏ ਤੇ ਲੜਨਾ ਸ਼ੁਰੂ ਕਰਤਾ। ਇਸੇ ਦੌਰਾਨ ਸਾਡੀਆਂ ਪੁਲਿਸ ਪਾਰਟੀ ਉੱਥੇ ਪਹੁੰਚ ਗਈ ਆ, ਪਹੁੰਚ ਕੇ ਇਹਨਾਂ ਨੂੰ ਛੁਡਵਾਇਆ। ਉੱਥੇ ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚ ਗਏ। ਕਾਫੀ ਰਸ਼ ਹੋ ਗਿਆ ਸੀਗਾ, ਇਹ ਆਪਸ 'ਚ ਧੱਕਮ ਧੱਕਾ ਹੋ ਰਹੇ ਸੀਗੇ, ਪਰ ਇਹਨਾਂ ਨੂੰ ਛੁਡਾ ਕੇ ਅਲੱਗ-ਅਲੱਗ ਕਰਵਾ ਦਿੱਤਾ ਗਿਆ ਤੇ ਮਾਹੌਲ ਨੂੰ ਸ਼ਾਂਤ ਕੀਤਾ ਗਿਆ।
ਪਰ ਤੁਹਾਡੇ ਇੱਕ ਪੁਲਿਸ ਮੁਲਾਜ਼ਮ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਕੁੱਟਮਾਰ ਕੀਤੀ ਗਈ।
ਨਹੀਂ, ਪੁਲਿਸ ਪਾਰਟੀ ਨਾਲ ਕਿਸੇ ਤਰ੍ਹਾਂ ਦੀ ਕੋਈ ਕੁੱਟਮਾਰ ਵਾਲੀ ਗੱਲ ਨਹੀਂ ਸਾਹਮਣੇ ਆਈ। ਉਹ ਮੁਲਾਜ਼ਮ ਘਬਰਾਹਟ ਦੇ ਵਿੱਚ ਆ ਕੇ ਉਹਨੇ ਕੁਝ ਕਹਿ ਦਿੱਤਾ, ਪਰ ਮੈਂ ਉਹਨੂੰ ਚੰਗੀ ਤਰ੍ਹਾਂ ਬਾਅਦ ਚ ਪੁੱਛਿਆ, ਕਿਸੇ ਵੀ ਪੁਲਿਸ ਮੁਲਾਜ਼ਮ ਨਾਲ ਕੋਈ ਕੁੱਟਮਾਰ ਵਗੈਰਾ ਦੀ ਗੱਲ ਸਾਹਮਣੇ ਨਹੀਂ ਆਈਗੀ। ਉਹ ਸਿਰਫ ਉੱਥੇ ਤਾਂ ਲੜਾਈ ਛਡਾਉਂਦਿਆਂ ਤੇ ਲੋਕ ਧੱਕਮ ਧੱਕਾ ਹੋ ਰਹੇ ਸੀਗੇ ਤੇ ਉਸ ਕਰਕੇ ਉਹ ਉਦੋਂ ਘਬਰਾ ਗਿਆ। ਉਹ ਮੁਲਾਜ਼ਮ ਨੇ ਘਬਰਾਹਟ ਦੇ ਵਿੱਚ ਇੰਨੀ ਗੱਲ ਕਹਿ ਦਿੱਤੀ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਫਰਦਰ?
ਇਹ ਦੋਨਾਂ ਧਿਰਾਂ ਦੇ ਜੋ ਹੱਕਰ ਜਿਹੜੇ ਉੱਥੇ ਲੜਦੇ ਸੀ, ਉਹ ਅਸੀਂ ਰਾਉਂਡ ਅਪ ਕਰ ਲਏ ਸੀ ਤੇ ਉਹਨਾਂ ਨੂੰ ਬਿਆਨ ਲਿਖਾਉਣ ਨੂੰ ਕਿਹਾ। ਜਿਸ ਤਰ੍ਹਾਂ ਦੇ ਵੀ ਉਹ ਬਿਆਨ ਲਿਖਾਉਣਗੇ, ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ।